ਖਨੌਰੀ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ, ਬੇਹੱਦ ਸਥਿਤੀ ਜਿਹੜੀ ਆ ਉਹ ਤਣਾਅਪੂਰਨ ਹੋ ਚੁੱਕੀ ਹੈ। ਕਿਸਾਨ ਜਿਹੜੇ ਆ ਉਹ ਬੈਰੀਕੇਡਿੰਗ ਦੇ ਨੇੜੇ ਆ ਕੇ ਉਹ ਮਰਨ ਵਰਤ ਤੇ ਬੈਠਣ ਲਈ ਪਹੁੰਚ ਚੁੱਕੇ ਹਨ ਤੇ ਦੂਜੇ ਪਾਸੇ ਜੇ ਦੇਖਿਆ ਜਾਵੇ, ਉਹ ਹਰਿਆਣਾ ਪੁਲਿਸ ਤੇ ਜਿਹੜੇ ਜਵਾਨ ਆ ਉਹ ਇਹਨਾਂ ਨੂੰ ਰੋਕਣ ਵਾਸਤੇ ਇੱਥੇ ਪੂਰਾ ਡਟੇ ਹੋਏ ਆ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨਿਊਜ਼ ਟਾਈਮ ਪੰਜਾਬ ਦੇ ਜ਼ਰੀਏ। 111 ਕਿਸਾਨ ਆਗੂਆਂ ਦਾ ਜਥਾ ਉਹ ਇੱਥੇ ਪਹੁੰਚ ਚੁੱਕਿਆ।
ਬਾਈ, ਕੀ ਕਰੀ ਜਾਂਦਾ?
ਕਿਸਾਨ ਆਗੂ ਕਾਕਾ ਸਿੰਘ ਕੋਟੜਾ ਤੇ ਸੁਖਜੀਤ ਸਿੰਘ ਹਰਦੋ ਝੰਡੇ ਆ ਜਿਹੜੇ ਉਹ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਆ।
ਬਾਈ, ਕਾਹਤੋਂ ਹਿਲਾਈ ਜਾਂਦਾ?
ਕਿਸਾਨਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਕਾਕਾ ਸਿੰਘ ਕੋਟੜਾ ਲਗਾਤਾਰ ਗੱਲਬਾਤ ਕਰ ਰਹੇ ਨੇ, ਤਾਂ ਦੂਸਰੀ ਤਰਫ ਹਰਿਆਣਾ ਪੁਲਿਸ ਦੀ ਵੱਡੀ ਤਿਆਰੀ ਹੈ। ਕਈ ਲੇਅਰਾਂ ਦੇ ਵਿੱਚ ਹਰਿਆਣਾ ਪੁਲਿਸ ਖੜੀ ਹੈ। ਤਾਂ ਗੱਲਬਾਤ ਚੱਲ ਰਹੀ ਹੈ ਹਰਿਆਣਾ ਪੁਲਿਸ ਦੇ ਨਾਲ।
ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਬੈਰੀਕੇਡਿੰਗ ਦੇ ਅਗਲੇ ਪਾਸੇ ਜਿਹੜੀ ਆ ਉਹ ਕਈ ਲੇਅਰਾਂ ਦੇ ਵਿੱਚ ਜਿਹੜੀ ਹਰਿਆਣਾ ਪੁਲਿਸ ਉਹ ਕਿਸਾਨਾਂ ਨੂੰ ਰੋਕਣ ਲਈ ਤਿਆਰ ਖੜੀ ਹੈ। ਤੇ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਤੇ ਸੁਖਜੀਤ ਸਿੰਘ ਹਰਦੋ ਝੰਡੇ
ਉਹ ਅਗਵਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਸਹਿਮਤੀ ਬਣ ਚੁੱਕੀ।
ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ ਆ ਤੇ ਜਿਹੜੀ ਹਰਿਆਣਾ ਪ੍ਰਸ਼ਾਸਨ ਦੇ ਨਾਲ ਜਿਹੜੀ ਉਹ ਸਹਿਮਤੀ ਵੀ ਬਣਦੀ ਦਿਖਾਈ ਦੇ ਰਹੀ ਹੈ।
ਖਨੌਰੀ ਬਾਰਡਰ ਤੋਂ ਦਿਖਾ ਦਿੰਦੇ ਆ ਤਸਵੀਰਾਂ, ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਦਿੰਦੇ ਹਾਂ, ਕਿਸਾਨ ਵਧੇ ਨੇ।
ਤਸਵੀਰਾਂ ਖਨੌਰੀ ਬਾਰਡਰ ਦੀਆਂ, ਕਿਸਾਨ ਅੱਗੇ ਵਧ ਰਹੇ ਆ।
ਤਾਂ ਸਹਿਮਤੀ ਬਣ ਚੁੱਕੀ ਹੈ, ਕਿਸਾਨ ਅੱਗੇ ਵਧੇ ਨੇ। ਤਸਵੀਰਾਂ ਤੁਹਾਨੂੰ ਖਨੌਰੀ
ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਬਹਿ ਜਾਓ ਸਾਰੇ, ਜੱਥਾ ਸਾਰਾ ਬਹਿ ਜਾਓ।
ਜਿਹੜੇ
ਲਓ ਜੀ, ਦੇਖ ਸਕਦੇ ਹੋ ਕਿ ਹੁਣ ਮਰਨ ਵਰਤ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ
ਜਿਹੜਾ ਇਹ ਧਰਨਾ ਪ੍ਰਦਰਸ਼ਨ ਆ ਉਹ ਕੀਤਾ ਜਾਵੇਗਾ। ਤਾਂ ਬਿਲਕੁਲ ਕਿਸਾਨ ਆਗੂ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕੋਸ਼ਿਸ਼ ਵੀ ਕਰਾਂਗੇ ਬਿਲਕੁਲ।
ਉਹ ਦੇਣਗੇ। ਬੈਠੋ, ਸਾਰੇ ਬੈਠੋ।
ਤਾਂ ਇੱਥੇ ਜਿਹੜੀ ਕਾਕਾ ਸਿੰਘ ਜੀ, ਕੀ ਕੋਈ ਸਹਿਮਤੀ ਬਣੀ ਹੈ ਜੀ?
ਤਾਰ ਤੋਂ ਬਾਅਦ ਬੈਠੋ। ਚਲੋ, ਇਹਨਾਂ ਨੇ ਮੰਨ ਲਿਆ ਵੀ ਬੈਠੋ। ਅਸੀਂ ਕੋਈ ਨਹੀਂ, ਅਸੀਂ ਇੱਥੇ ਹੀ ਬੈਠਾਂਗੇ। ਇੱਥੇ ਹੀ ਆਪਾਂ ਜਿਹੜਾ ਰਹਿਣ ਦਾ, ਬਹਿਣ ਦਾ, ਰਾਤ ਦਾ ਜਿਹੜਾ ਪ੍ਰਬੰਧ ਆ, ਉਹ ਗੱਦੇ ਆ ਗਿਆ, ਗੱਦੇ ਵਿਛਾ ਕੇ।
ਸਹਿਮਤੀ ਬਣੀ ਹੈ, ਅੱਗੇ ਨਹੀਂ ਜਾਣਾ, ਬੈਠਣਾ।
ਨਹੀਂ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤਾਰ ਤੋਂ ਪਾਰ ਹੈ, ਉਹ ਕਹਿੰਦੇ ਵੀ ਤਾਰ ਤੋਂ ਪਿੱਛੇ ਹਟੋ, ਤੇ ਇੰਨੇ ਕੁ ਅਸੀਂ ਪਿੱਛੇ ਹਟੋ, ਇੰਨੇ ਕੁ ਪਿੱਛੇ ਹਟ ਗਏ।
ਹੁਣ ਕਦੋਂ ਤੱਕ ਇਹ ਮਰਨ ਵਰਤ ਜਾਰੀ ਰਹੂਗਾ?
ਜਿੰਨਾ ਚਿਰ ਮੈਂ ਜਾਣਾ।
ਵਿਛਾਈ ਜਾਵੇਗੀ ਜਾਂ
ਦਾ ਜਿਹੜੀ ਰਾਤ ਨੂੰ ਤੇਲ ਤੋਂ ਪੂਰਾ ਪ੍ਰਬੰਧ ਕਰਾਂਗੇ।
ਅੱਛਾ, ਇਹ ਚੀਜ਼ ਨੂੰ ਪੋਜ਼ਿਟਿਵ ਦੇਖ ਰਹੇ ਹੋ? ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਤੁਸੀਂ ਆ 10-15 ਮੀਟਰ ਅਸੀਂ ਅੰਦਰ ਆ ਕੇ ਤੁਸੀਂ ਬੈਠੇ ਹੋ, ਇਸ ਵਕਤ ਜਿਹੜੀ ਪ੍ਰੋਟੈਸਟ ਸ਼ੁਰੂ ਹੋ ਚੁੱਕਿਆ ਹੈ, ਕਿੱਦਾਂ ਦੇਖਦੇ ਪਏ ਹੋ?
ਪ੍ਰਸ਼ਾਸਨ ਨੂੰ ਕਹਿੰਦਾ ਵਧੀਆ ਗੱਲ ਹੈ, ਪ੍ਰਸ਼ਾਸਨ ਨੇ ਸਾਡੀ ਬੇਨਤੀ ਮੰਨੀ ਹੈ। ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਉਹ ਕਹਿੰਦੇ ਬੈਠੋ, ਠੀਕ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਜਿਹੜਾ ਤੁਹਾਡਾ ਜਥਾ ਆਇਆ, ਗੜਬੜ ਤਾਂ ਨਹੀਂ ਕੋਈ। ਅਸੀਂ ਉਹਨੂੰ ਸਾਫ਼ ਕਰਤਾ ਕਿ ਅਸੀਂ ਇੱਥੇ ਬੈਠਣ ਦਾ ਹੀ ਹੈ, ਸਾਡਾ ਅੱਗੇ ਵਧਣ ਦਾ ਨਹੀਂ। ਉਹ ਇਹਨਾਂ ਨੇ ਉਹ ਕਹਿੰਦੇ ਵੀ ਅਸੀਂ ਫੋਰਸ ਆਪਦੀ ਇੰਨੀ ਕੁ ਪਿੱਛੇ ਹਟਾਉਂਦੇ ਆ, ਆਹ ਜਗ੍ਹਾ ਆਪਾਂ ਨੂੰ ਬੈਠ
ਹਰਦੋ ਝੰਡਾ ਜੀ, ਸ਼ੁਰੂ ਹੋ ਗਿਆ ਜੀ, ਆਪਾਂ ਮਰਨ ਵਰਤ ਸ਼ੁਰੂ ਹੋ ਗਿਆ ਜੀ?
ਜੀ, ਹੋ ਗਿਆ ਜੀ।
ਹਾਂਜੀ, ਜਗ੍ਹਾ ਨਿਸ਼ਚਿਤ ਹੋ ਗਈ ਜੀ।
ਹੁਣ ਆਪਾਂ ਹਰਿਆਣੇ ਦੀ ਜਗ੍ਹਾ 'ਤੇ ਬੈਠੇ ਹਾਂ, ਪਰ ਹਰਿਆਣੇ ਦੀ ਧਰਤੀ 'ਤੇ ਬੈਠੇ ਹਾਂ।
ਬਿਲਕੁਲ ਜੀ, ਬਿਲਕੁਲ। ਤਸਵੀਰਾਂ ਇਹ ਨੇ ਕਿ ਮਰਨ ਵਰਤ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ, ਮਰਨ ਵਰਤ ਸ਼ੁਰੂ ਹੋ ਚੁੱਕਿਆ। ਕਾਕਾ ਕੋਟਲਾ ਤੇ ਹਰਦੋ ਝੰਡੇ ਨੇ ਕਲੀਅਰ ਕਰ ਦਿੱਤਾ ਕਿ ਆ ਮਰਨ ਵਰਤ ਸ਼ੁਰੂ ਹੋ ਚੁੱਕਿਆ।
ਦੇਖੋ, ਇਹਨਾਂ ਦੀ ਅਸੀਂ ਵੀ ਹਰਿਆਣੇ ਤੋਂ ਜਗ੍ਹਾ ਤੋਂ ਪਿੱਛੇ ਹਟੋ, ਆਪਾਂ ਹਰਿਆਣੇ ਦੇ ਵਿੱਚ ਦਾਖਲ ਹੋ ਗਏ ਹਾਂ।
ਜਿਸ ਦੇ ਵਿੱਚ ਇਹ ਮਰਨ ਵਰਤ ਜਿਹੜਾ ਹੈਗਾ।
ਬੈਠੋ, ਬੈਠੋ ਤੁਸੀਂ ਜਿਹੜੇ।
111 ਕਿਸਾਨ।
ਇੰਦਰਜੀਤ, ਬਹਾ ਸਾਰੇ ਬੰਦਿਆਂ ਨੂੰ, ਲਾਈਨ ਬਣਾ ਲਓ ਆਪਣੇ ਵੀ ਆਏ।
ਤੁਰਨ ਦੀ ਪ੍ਰੋਬਲਮ ਸੀਗੀ, 111 ਦਾ ਜਥਾ ਜਿਹੜਾ ਵਾ ਆਪਾਂ ਜਿਹੜਾ ਵਾ
ਹੁਣ ਇੱਥੇ ਹੀ ਇਹ ਜਾਰੀ ਰਹੇਗਾ ਜੀ ਤਾਂ ਇਹ ਜਿਹੜਾ ਮਰਨ ਵਰਤ ਹੈ?
ਇੱਥੇ ਜਾਰੀ, ਇੱਥੇ ਖੁੱਲੇ ਅਸਮਾਨ ਥੱਲੇ ਜਾਰੀ ਰਹੂਗਾ।
ਟੈਂਟ ਵਗੈਰਾ ਠੰਡ ਬਹੁਤ
ਨਹੀਂ, ਮੈਂ ਬਿਲਕੁਲ ਟੈਂਟ ਦੀ ਅਲਾਉ ਨਹੀਂ ਕਰੂੰਗਾ। ਕੋਈ ਅਗਰ ਅਗਵਾਈ ਮੈਂ ਕਰ ਰਿਹਾ, ਆਪਾਂ ਟੈਂਟ ਦੀ ਨਹੀਂ ਕਰਾਂਗੇ। ਹਾਂ, ਰਾਤ ਨੂੰ ਕੰਬਲ ਮਿਲ ਸਕਦਾ, ਉੱਤੇ ਲੈਣ ਨੂੰ ਤਰਪਾਲ ਮਿਲ ਸਕਦੀ ਤਰੇਲ ਤੋਂ ਬਚਣ ਵਾਸਤੇ, ਇਹ ਜ਼ਰੂਰ ਕਰਾਂਗੇ।
ਤਾਂ ਇਹ ਮਾਹੌਲ ਕਿਸ ਤਰੀਕੇ ਦੇਖਦੇ ਹੋ ਜੋ ਵੱਡੀ ਗਿਣਤੀ ਪ੍ਰਸ਼ਾਸਨ ਵੀ ਤਾਇਨਾਤ ਕਰ ਦਿੱਤਾ ਬੈਰੀਕੇਡਿੰਗ ਤੋਂ ਅੱਗੇ ਆ ਕੇ?
ਦੇਖੋ, ਪ੍ਰਸ਼ਾਸਨ ਦੀ ਆਪਣੀ ਡਿਊਟੀ ਹੈ, ਪ੍ਰਸ਼ਾਸਨ ਨੇ ਆਪਣੀ ਡਿਊਟੀ ਕਰਨੀ। ਜੋ ਸਰਕਾਰ ਵੱਲੋਂ ਆਦੇਸ਼ ਆਉਂਦਾ, ਜੋ ਸਰਕਾਰ ਵੱਲੋਂ ਆਦੇਸ਼ ਆਉਂਦਾ, ਉਹ ਉਹਨਾਂ ਨੇ ਮੰਨਣਾ ਵਾ। ਅਸੀਂ ਆਪਣਾ ਜਿਹੜਾ ਜਾਬਤਾ ਵਾ ਉਹਨੂੰ ਤੋੜਨਾ ਨਹੀਂ, ਆਪਣੇ ਜਾਬਤੇ 'ਚ ਰਹਿ ਕੇ ਆਪਣਾ ਜਿਹੜਾ ਕੰਮ ਕਰਨਾ ਵਾ। ਅਸੀਂ ਜਿਹੜਾ ਬਿਠਾ ਦਿੱਤੇ ਨੇ, ਸਾਡੇ ਵਲੰਟੀਅਰ ਇਸ ਤੋਂ ਅੱਗੇ ਨਹੀਂ ਜਾਣਗੇ।
ਉਹ ਮਾਹੌਲ ਨੂੰ ਕਿੰਨਾ ਕੁ ਪੋਜ਼ਿਟਿਵ ਦੇਖਦੇ ਹੋ ਕਿ ਜਦੋਂ ਤੁਸੀਂ
ਹਰਿਆਣਾ ਆਦਮੀ ਪਾਰਟੀ
ਉਹ ਚੀਜ਼ਾਂ ਨੂੰ ਸਪਸ਼ਟ ਕਰਦੇ ਪਏ ਨੇ, ਇੱਕ ਤੈਅ ਸੀਮਾ ਕਰ ਰਹੇ ਨੇ ਉਹ ਆਪ ਸਭੀ ਪਿੱਛੇ ਜਗ੍ਹਾ ਤੋਂ ਅੱਗੇ ਨਾ ਆਇਆ ਜਾਵੇ। ਪਹਿਲਾਂ ਹੀ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚ ਗਏ ਨੇ, ਉਸ ਦੌਰਾਨ ਦੋਨਾਂ ਜਿਹੜੇ ਧਿਰਾਂ ਉਹਨਾਂ ਦੇ ਵਿੱਚ ਨਰਮੀ ਦਿਖਾਈ ਦਿੰਦੀ ਆ ਤੇ ਜਿਹੜੀ ਕੰਡਿਆਲੀ ਤਾਰ ਲਗਾਈ ਹੁੰਦੀ ਆ, ਕੰਡਿਆਲੀ ਤਾਰ ਨੂੰ ਪਿੱਛੇ ਹਟਾਇਆ ਜਾਂਦਾ ਹੈ। ਪਿੱਛੇ ਹਟਾਉਣ ਤੋਂ ਬਾਅਦ ਆ ਕੇ ਹੁਣ ਇੱਥੋਂ ਸਿਰਫ ਪਾਣੀ ਦੇ ਸਹਾਰੇ ਰਹਿਣਗੇ। ਮਰਨ ਵਰਤ ਉੱਤੇ ਬੈਠੇ ਨੇ, ਉਹਨਾਂ ਵੱਲੋਂ ਇਸ ਜਗ੍ਹਾ ਉੱਤੇ ਬੈਠ ਕੇ ਵਿਛਾ ਦਿੱਤੇ ਗਏ ਨੇ, ਮਰਨ ਵਰਤ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਯਾਨੀ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਪਿਛਲੇ 51 ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਹੋਏ ਨੇ ਖਨੌਰੀ ਦੇ ਵਿੱਚ। ਹੁਣ ਖਨੌਰੀ ਜਿੱਥੇ ਮੋਰਚਾ ਲੱਗਿਆ ਹੈ, ਉੱਥੇ ਥੋੜ੍ਹੀ ਜਿਹੀ ਦੇ ਉੱਤੇ ਵੀ ਤੁਸੀਂ ਕਹਿ ਸਕਦੇ ਹੋ ਕਿ ਹੋਰ ਮੋਰਚੇ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਲੇਕਿਨ ਦੂਸਰੇ ਪਾਸੇ ਇਹ ਹਰਿਆਣੇ ਦੀ ਧਰਤੀ ਦੇ ਉੱਤੇ ਇਸ ਵਕਤ ਜਿਹੜਾ ਇਹ ਮਰਨ ਵਰਤ ਦੀ ਸ਼ੁਰੂਆਤ ਹੋਈ ਆ, ਪੁਲਿਸ ਪ੍ਰਸ਼ਾਸਨ ਵੀ ਮੌਕੇ ਉੱਤੇ ਮੌਜੂਦ ਆ, ਵੱਡੇ ਪੱਧਰ ਉੱਤੇ ਮੌਜੂਦ ਆ। ਪੁਲਿਸ ਦਾ ਰਵੱਈਏ ਦੇ ਵਿੱਚ ਵੀ ਇਸ ਜਗ੍ਹਾ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਥੋੜੀ ਨਰਮੀ ਦਿਖਾਈ ਦਿੱਤੀ ਆ। ਦੋਨੇ ਪਾਸਿਓਂ ਕਮਿਊਨੀਕੇਸ਼ਨ ਹੋਈ ਆ, ਕਮਿਊਨੀਕੇਸ਼ਨ ਹੋਣ ਤੋਂ
और धारा 163 लागू, उसके बारे में भी जो किसान आगू है, हमने उनको इंटीमेट कर दिया है। तो हमारा किसान आगू से ये निवेदन था कि कुछ भी ऐसा ना करें जिसमें कि किसी भी प्रकार का जो शांति व्यवस्था है वो खराब हो। तो
सर, जैसे किसानों ने बोल दिया है कि वो आगे नहीं बढ़ेंगे, क्या पुलिस फोर्स यहीं पे रहेगी कि पीछे हटा ली जाएगी?
We are keeping utmost restraint. हम बिल्कुल रिस्ट्रेंट से, हमारी जो पुलिस फोर्स आपने देखा भी होगा पीछे ही है और हमारी जो किसान नेता उनसे हमारी बात हुई है। तो हमारी कोशिश यही है जो ये स्टैंड ऑफ है इसको बड़ा पीसफुल तरीके से हम डील करें और जो ये पीसफुल डिमॉन्स्ट्रेशन करना चाहते हैं, इनको हमने टर्म्स एंड कंडीशंस बता दिए उसके हिसाब से।
अच्छा, ज्योग्राफिकल तौर पर सर ये हरियाणा की जगह है?
बेसिकली ये हरियाणा की जुरिडिक्शन है। हमारी जो हमारा नाका है और उससे 590 मीटर तक हमारी जुरिडिक्शन है और ये पहले भी हमारी जुरिडिक्शन में यहाँ से starting from this point till half an hour kilometre away हमारी जुरिडिक्शन में बैठे हुए हैं।
जैसे वो पक्का मोर्चा लगाना चाह रहे हैं, टेंट लगाएंगे, उसमें कोई आपत्ति तो नहीं है?
सिंस लास्ट फरवरी इन्होंने पक्का मोर्चा ही लगाया हुआ है। आप देख सकते हैं पक्का ही इन्होंने।
नहीं, वो तो पंजाब में है जी, अभी हरियाणा में अगर टेंट लगाना चाहते हैं।
अभी हमारी तरफ से कोई परमिशन नहीं है। हमने इनको धारा 163 के बारे में बता दिया है और आगे भी जो टर्म्स एंड कंडीशन है वो हमने इनको बता दिया है।
बिल्कुल।